ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਟੌਪ ਦੀ ਗਾਂ ਦੇਖ ਹੀ ਰਹੀ ਹੈ ਤੁਹਾਨੂੰ, ਵੱਡਾ ਕੱਦ ਆ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ।
ਕਾਹਦਾ ਕਾਹਦਾ? 3 ਕਰੋੜ। ਨਹੀਂ।
ਠੀਕ ਹੈ ਜੀ, ਬਾਕੀ ਵੀਰ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਭੋਲਾ ਸਿੰਘ, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਬੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਬੈੜ ਵੀਰੇ ਇਹ ਤੀਜੇ ਸੂਏ ਸੂਣ ਵਾਲੀ ਆ।
ਹਾਂਜੀ।
ਹੈ ਤੇ ਦੂਜੇ ਸੂਏ ਨੇ 28 29 ਕਿਲੋ ਦੁੱਧ ਦਿੱਤਾ।
ਹਾਂਜੀ। ਠੀਕ ਹੈ ਜੀ।
ਹਾਂ, ਤੀਜੇ ਸੂਣ ਚ 10 11 ਦਿਨ ਬਾਕੀ ਰਹਿੰਦੇ ਜੀ।
10-11 ਦਿਨ ਬਾਕੀ ਰਹਿੰਦੇ ਆ।
ਹਾਂਜੀ।
ਢਿੱਲਾਂ ਢੁੱਲਾਂ ਬਹੁਤ ਪਈਆਂ, ਹਾਲੇ ਦਿਨ ਪਏ ਆ 10-11 ਦਿਨ ਬਾਈ ਕਹਿੰਦਾ ਪਏ ਆ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਰੇਟ ਭਰਾ ਦਾ?
ਰੇਟ ਇਹਦਾ ਹੀ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲੋ ਭਰਾ, ਹਾਂਜੀ ਤੋਰ ਦੋ ਮਾੜਾ ਜਿਹਾ ਇਹਨੂੰ।
ਤੋਰ।
ਲੋ ਜੀ, ਦੇਖ ਸਕਦੇ ਹੋ ਭਰਾ, ਤੇ ਥਣ ਤੁਹਾਨੂੰ ਸੁੱਖ ਨਾਲ ਕਰਮ ਵਾਲੇ ਦੇ ਵਧੀਆ ਲੱਗਿਆ ਵਾ। ਬਾਕੀ ਤੁਹਾਨੂੰ ਦਿਖਾਉਣੇ ਤੋਰਾ। ਠੀਕ ਹੈ ਜੀ, ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਲੋ ਜੀ, ਨਾੜਾਂ ਦੁੱਧ ਲਈ ਖੜੀਆਂ। ਠੀਕ ਹੈ, ਢਿੱਲਾਂ ਢੁੱਲਾਂ ਪੂਰੀਆਂ ਕਾਫੀ ਪਈਆਂ ਜੀ। ਲੋ ਜੀ, ਮੋੜ ਲਓ ਜੀ, ਮੋੜ ਲਓ, ਲਿਓ ਜੀ। ਜੀਮੀਦਾਰ ਭਰਾ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ। ਲਓ ਜੀ,
ਬੈ
ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਤੇ ਇਧਰਲੀ ਸਾਈਡ ਦੇਖ ਸਕਦੇ ਹੋ ਲੇਵਾ।
ਪਿਆ ਨੀ।
ਠੀਕ ਹੈ ਜੀ, ਤੇ ਬੈਕ ਸਾਈਡ ਆ ਗਈ। ਤੇ ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.